ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਫੇਰ ਅਸੀਂ ਨਵੀਆਂ ਗੱਲਾਂ ਬਾਤਾਂ ਦੇ ਨਾਲ ਪੰਜਾਬ ਦੇ ਮੁੱਦਿਆਂ ਤੇ, ਪੇਂਡੂ ਖੇਤਰ ਦੇ ਮੁੱਦਿਆਂ ਤੇ ਨਵੀਂ ਵੀਡੀਓ ਪਾਉਣ ਲੱਗੇ ਹਾਂ। ਅੱਜ ਅਸੀਂ ਪਾਉਣ ਲੱਗੇ ਹਾਂ ਕਿ ਕਿਸੇ ਵੀ ਪਾਰਟੀ ਦਾ ਕੋਈ ਵੀ ਲੀਡਰ ਹੈ, ਚਾਹੇ ਉਹ ਪੇਂਡੂ ਖੇਤਰ ਦਾ ਲੀਡਰ ਹੈ, ਚਾਹੇ ਉਹ ਹਲਕੇ ਦਾ ਹੈ, ਚਾਹੇ ਉਹ ਜ਼ਿਲ੍ਹੇ ਦਾ ਹੈ। ਜਿਵੇਂ ਇੱਕ ਹਲਕੇ ਦਾ ਐਮਐਲਏ ਜਾ ਕੇ, ਚੁਣਿਆ ਹੋਇਆ ਨੁਮਾਇੰਦਾ ਜਾ ਕੇ ਵਿਧਾਨ ਸਭਾ ਦੇ ਵਿੱਚ ਆਵਾਜ਼ ਚੱਕਦਾ ਇਲਾਕੇ ਦੀ, ਜਾਂ ਪਾਰਲੀਮੈਂਟ ਦੇ ਵਿੱਚ ਜਾ ਕੇ ਜ਼ਿਲ੍ਹੇ ਦੀ ਆਵਾਜ਼ ਚੱਕਦਾ ਹੈ, ਤਾਂ ਜਿਹੜੀ ਪਾਰਟੀ ਦਾ ਨੁਮਾਇੰਦਾ ਹੁੰਦਾ ਤਾਂ ਫਿਰ ਉਸ ਪਾਰਟੀ ਦੇ ਜਿਹੜੇ ਲੋਕ ਆ ਉਹ ਫੇਸਬੁੱਕ ਤੇ ਪਾਉਂਦੇ ਆ ਵੀ ਵੇਖੋ ਸਾਡਾ ਪਾਰਟੀ ਦਾ ਨੁਮਾਇੰਦਾ ਜਿਹੜਾ ਪਾਰਲੀਮੈਂਟ ਦੇ ਵਿੱਚ ਲੋਕਾਂ ਦੀ ਗੱਲ ਕਰੀ ਜਾਂਦਾ ਹੈ। ਤਾਂ ਅਸੀਂ ਅੱਜ ਪੇਂਡੂ ਖੇਤਰ ਦੇ ਲੀਡਰਾਂ ਨੂੰ ਬੇਨਤੀ ਕਰਦੇ ਹਾਂ, ਸਾਰੀਆਂ ਪਾਰਟੀਆਂ ਦੇ ਨੂੰ, ਵੀ ਤੁਸੀਂ ਪੇਂਡੂ ਖੇਤਰ ਦੀ ਆਵਾਜ਼ ਫਿਰ ਕਿੰਨੀ ਕੁ ਚੱਕਦੇ ਆ? ਪਿੰਡਾਂ ਵਿੱਚ ਕਿਉਂ ਚੁੱਪ ਹੋ ਜਾਂਦੇ ਆ? ਉਹਦੀ ਤਾਂ ਬੜੀ ਫੇਸਬੁੱਕ ਤੇ ਵੀਡੀਓ ਪਾਉਂਦੇ ਆ ਵੀ ਆਹ ਵੇਖੋ ਜੀ ਸਾਡੇ ਵਾਲਾ ਬੋਲੀ ਜਾਂਦਾ, ਪੰਜਾਬ ਦੇ ਹਿੱਤ 'ਚ ਬੋਲੀ ਜਾਂਦਾ, ਇਲਾਕੇ ਦੇ ਹਿੱਤ 'ਚ ਬੋਲੀ ਜਾਂਦਾ, ਤੇ ਪਿੰਡਾਂ ਵਾਲੇ ਕਾਹਤੋਂ ਚੁੱਪ ਬੈਠੇ ਆ ਫਿਰ? ਪਿੰਡਾਂ ਵਾਲੇ ਵੀ ਬੋਲਿਆ ਕਰੋ। ਜਿਹੜੇ ਪਿੰਡਾਂ ਦੇ ਵਿੱਚ ਗੈਰ ਕਾਨੂੰਨੀ ਕੰਮ ਹੁੰਦੇ ਆ, ਪਿੰਡਾਂ ਦੇ ਗਰੀਬਾਂ ਦੇ ਮਸਲੇ ਆ, ਚਾਹੇ ਗਰੀਬਾਂ ਦੇ ਰੂੜੀਆਂ ਵਾਲੇ ਥਾਂ ਦਾ ਮਸਲਾ ਹੈ, ਚਾਹੇ ਗਰੀਬਾਂ ਨੂੰ ਮਤਲਬ ਵੀ ਜਿਨ੍ਹਾਂ ਦੇ ਆਟਾ ਦਾਲ ਦੇ ਕਾਰਡ ਕੱਟੇ ਜਾਂਦੇ ਆ, ਕਈਆਂ ਦੇ ਬਣੇ ਨਹੀਂ, ਫਿਰ ਪੇਂਡੂ ਖੇਤਰ ਦੇ ਵਿੱਚ ਮੁੱਦੇ ਕਿਉਂ ਨਹੀਂ ਚੱਕਦੇ ਤੁਸੀਂ? ਪੇਂਡੂ ਖੇਤਰ ਦੇ ਵਿੱਚ ਸਾਰੇ ਇਕੱਠੇ ਹੋ ਜਾਂਦੇ ਆ ਤੇ ਜਾਣੀ ਕਿ ਵੱਡੇ ਲੈਵਲ ਵਾਲੇ ਦੀਆਂ ਫੇਸਬੁੱਕ ਤੇ ਵੀਡੀਓ ਪਾਈ ਜਾਂਦੇ ਆ, ਵੇਖੋ ਜੀ ਸਾਡੇ ਵਾਲਾ ਬੋਲੀ ਜਾਂਦਾ। ਫਿਰ ਪੇਂਡੂ ਖੇਤਰ ਵਾਲੇ ਤੁਸੀਂ ਕਿਉਂ ਨਹੀਂ ਬੋਲਦੇ ਪੇਂਡੂ ਖੇਤਰ ਦੇ ਮੁੱਦਿਆਂ ਤੇ? ਜੇ ਪੇਂਡੂ ਖੇਤਰ ਦੇ ਲੀਡਰ ਪੇਂਡੂ ਖੇਤਰ ਦੇ ਮੁੱਦਿਆਂ ਤੇ ਬੋਲਦੇ ਤਾਂ ਪਿੰਡ ਦੇ ਬੇੜੇ ਨਾ ਬਹਿੰਦੇ। ਬਹਿਬਲ ਕਲਾਂ ਦੇ ਕੀ ਕੁਝ ਹੋਇਆ ਪਿਆ, ਛੱਪੜ ਰੁਕ ਗਏ, ਸਾਰੇ ਰਾਹ ਰੁਕ ਗਏ, ਫਿਰ ਪੇਂਡੂ ਖੇਤਰ ਦੇ ਲੀਡਰ ਕਿਉਂ ਨਹੀਂ ਬੋਲਦੇ ਤੁਸੀਂ? ਅੱਜ ਮੇਰੇ ਪੇਂਡੂ ਖੇਤਰ ਦੇ ਲੀਡਰਾਂ ਨੂੰ ਸਵਾਲ ਹੈ ਵੀ ਤੁਸੀਂ ਫਿਰ ਪੇਂਡੂ ਖੇਤਰ ਦੇ ਮੁੱਦੇ ਕਿਉਂ ਨਹੀਂ ਚੱਕਦੇ? ਪੇਂਡੂ ਖੇਤਰ ਦੇ ਮੁੱਦੇ ਤੁਸੀਂ ਚੱਕਣੇ ਆ, ਪੇਂਡੂ ਖੇਤਰ ਦੇ ਜਿਹੜੇ ਮਸਲੇ ਆ ਉਹ ਤੁਸੀਂ ਉਠਾਉਣੇ ਆ। ਜਿਵੇਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦੂਜਿਆਂ ਦਾ ਫਰਜ਼ ਬਣਦਾ ਸੀ, ਜਿਵੇਂ ਇਹ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ ਤਾਂ ਅਕਾਲੀਆਂ ਦਾ ਫਰਜ਼ ਬਣਦਾ ਸੀ ਪੇਂਡੂ ਖੇਤਰ ਦੇ ਮੁੱਦੇ ਚੱਕਣਾ। ਜਿਵੇਂ ਹੁਣ ਬਹਿਬਲ ਕਲਾਂ ਦੇ ਵਿੱਚ ਅਕਾਲੀਆਂ ਦੇ ਮੌਕੇ ਛੱਪੜ ਸਫਾਈ ਹੋ ਗਈ, ਦੋ ਵਾਰੀ ਸਫਾਈ ਹੋ ਗਈ ਛੱਪੜ ਦੀ, ਤਾਂ ਮਤਲਬ ਵੀ ਜਦੋਂ ਕਾਂਗਰਸ ਦੀ ਪੰਚਾਇਤ ਸੀਗੀ ਤੇ ਅਕਾਲੀ ਲੀਡਰ ਕਿਉਂ ਨਹੀਂ ਬੋਲੇ ਪਿੰਡ ਬਹਿਬਲ ਕਲਾਂ ਦੇ ਵੀ ਸਾਡੀ ਸਰਕਾਰ ਦੇ ਮੌਕੇ, ਸਾਡੀਆਂ ਪੰਚਾਇਤਾਂ ਦੇ ਮੌਕੇ ਛੱਪੜ ਸਾਫ਼ ਹੋ ਗਏ, ਤੁਹਾਡੇ ਮੌਕੇ ਕਿਉਂ ਨਹੀਂ ਹੋਇਆ? ਪਿੰਡ ਦੇ ਵਿੱਚ ਕਿਉਂ ਚੁੱਪ ਹੋ ਜਾਂਦੇ ਆ? ਪਿੰਡ ਦੇ ਵਿੱਚ ਤੁਸੀਂ ਇਕੱਠੇ ਹੋ ਜਾਂਦੇ ਆ, ਕਿਉਂਕਿ ਪੇਂਡੂ ਖੇਤਰ ਦੇ ਮੁੱਦਿਆਂ ਤੇ ਬੋਲਣ ਦੀ ਲੋੜ ਆ। ਜੇ ਵੱਡੇ ਲੈਵਲ ਤੇ ਵੱਡੇ ਲੀਡਰ ਬੋਲਦੇ ਆ ਤਾਂ ਪੇਂਡੂ ਖੇਤਰ ਦੇ ਵਿੱਚ ਵੀ ਬੋਲਣ ਦੀ ਲੋੜ ਆ ਮੁੱਦਿਆਂ ਤੇ। ਪੇਂਡੂ ਖੇਤਰ ਦੇ ਵਿੱਚ ਕਿਉਂ ਚੁੱਪ ਹੋ ਜਾਂਦੇ ਆ? ਪੇਂਡੂ ਖੇਤਰ ਦੇ ਵਿੱਚ ਕਿਉਂ ਇਕੱਠੇ ਬਹਿੰਦੇ ਆ? ਪੇਂਡੂ ਖੇਤਰ ਦੀ ਆਵਾਜ਼ ਵੀ ਚੱਕਿਆ ਕਰੋ ਨਾ, ਗਲੀਆਂ ਦੀ ਆਵਾਜ਼ ਚੱਕਿਆ ਕਰੋ, ਛੱਪੜ ਛੱਪੜੀਆਂ ਦੀ ਆਵਾਜ਼ ਚੱਕਿਆ ਕਰੋ, ਹੁੰਦੇ ਗੈਰ ਕਾਨੂੰਨੀ ਕੰਮਾਂ ਦੀ ਆਵਾਜ਼ ਚੱਕਿਆ ਕਰੋ। ਪੇਂਡੂ ਖੇਤਰ ਦੇ ਵਿੱਚ ਕਿਉਂ ਚੁੱਪ ਹੋ ਜਾਂਦੇ ਆ? ਜਦੋਂ ਤੁਹਾਡੇ ਵੱਡੇ ਲੀਡਰ ਪਾਰਲੀਮੈਂਟ ਦੇ ਵਿੱਚ ਬੋਲਦੇ ਆ, ਤੁਹਾਡੇ ਵਿਧਾਨ ਸਭਾ ਦੇ ਵਿੱਚ ਐਮਐਲਏ ਬੋਲਦੇ ਆ, ਤੇ ਫਿਰ ਪੇਂਡੂ ਖੇਤਰ ਦੇ ਵਿੱਚ ਤੁਸੀਂ ਕਿਉਂ ਨਹੀਂ ਬੋਲਦੇ? ਅੱਜ ਪੇਂਡੂ ਖੇਤਰ ਦੇ ਲੀਡਰਾਂ ਨੂੰ ਸਾਡੇ ਸਵਾਲ ਹੈ ਵੀ ਕਿਉਂ ਨਹੀਂ ਬੋਲੇ ਫਿਰ ਤੁਸੀਂ? ਦੋ ਸਾਲ ਤੁਹਾਡੀ ਸਰਪੰਚੀ ਦੇ ਵਿੱਚ ਛੱਪੜ ਖਾਲੀ ਨਹੀਂ ਹੋਇਆ, ਜਿਵੇਂ ਅਕਾਲੀਆਂ ਦੀ ਸਰਪੰਚੀ ਦੇ ਮੌਕੇ ਛੱਪੜ ਖਾਲੀ ਹੋ ਗਏ, ਪਰ ਤੁਸੀਂ ਕਿਉਂ ਨਾ ਆਵਾਜ਼ ਉਠਾਈ ਵੀ ਅਸੀਂ ਛੱਪੜ ਸਾਫ਼ ਕਰਤਾ ਸੀ, ਥੋਥੋਂ ਕਿਉਂ ਨਹੀਂ ਹੋਇਆ? ਪਿੰਡ ਦੇ ਵਿੱਚ ਕਿਉਂ ਚੁੱਪ ਹੋ ਜਾਂਦੇ ਆ? ਪੇਂਡੂ ਖੇਤਰ ਦੇ ਮੁੱਦਿਆਂ ਤੇ ਕਿਉਂ ਨਹੀਂ ਬੋਲਦੇ ਤੁਸੀਂ? ਪੇਂਡੂ ਖੇਤਰ ਦੇ ਮੁੱਦਿਆਂ ਤੇ ਵੀ ਬੋਲਿਆ ਕਰੋ ਨਾ। ਸਾਡੇ ਸਵਾਲ ਅੱਜ ਲੀਡਰਾਂ ਨੂੰ ਜਿਵੇਂ ਮਤਲਬ ਵੀ ਲੋਕ ਡੇਰਾ ਸੱਚਾ ਸੌਦਾ ਦੇ ਖਿਲਾਫ ਬੋਲਦੇ ਸੀ, ਬੜੀ ਆਵਾਜ਼ ਉਠਾਉਂਦੇ ਸੀ, ਪੇਂਡੂ ਖੇਤਰ ਦੇ ਮੁੱਦਿਆਂ ਤੇ ਕਿਉਂ ਚੁੱਪ ਹੋ ਜਾਂਦੇ? ਅਸੀਂ ਤਾਂ ਬੋਲਦੇ ਹਾਂ, ਪਿਛਲੇ ਲੰਮੇ ਸਮੇਂ ਤੋਂ ਬੋਲਦੇ ਹਾਂ, ਬੋਲਦੇ ਰਵਾਂਗੇ, ਮਰਦਿਆਂ ਦਮ ਤੱਕ ਬੋਲਦੇ ਰਵਾਂਗੇ ਪੇਂਡੂ ਖੇਤਰ ਦੇ ਮੁੱਦਿਆਂ ਤੇ, ਪਰ ਤੁਸੀਂ ਕਿਉਂ ਚੁੱਪ ਹੋ ਜਾਂਦੇ ਆ? ਅੱਜ ਪੇਂਡੂ ਖੇਤਰ ਦੇ ਲੀਡਰਾਂ ਨੂੰ ਸਾਡੇ ਵੱਡੇ ਸਵਾਲ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਪੇਂਡੂ ਖੇਤਰ ਦੇ ਲੀਡਰਾਂ ਨੂੰ ਸਾਡੀ ਬੇਨਤੀ ਹੈ ਵੀ ਪੇਂਡੂ ਖੇਤਰ ਦੇ ਮੁੱਦਿਆਂ ਤੇ ਵੀ ਥੋੜਾ ਜਿਹਾ ਗੌਰ ਕਰਿਆ ਕਰੋ, ਬੋਲਿਆ ਕਰੋ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।